ਇਹ ਕਿਵੇਂ ਮਨ ਦੇ ਵਿੱਚ ਖਿਆਲ ਕਿਵੇਂ ਆਇਆ? ਮੈਨੂੰ ਇੰਨਾ ਤਾਂ ਪਤਾ ਵੀ ਤੁਸੀਂ hockey ਖੁਦ ਖੇਡਦੇ ਰਹੇ ਹੋ ਜੀ।
ਇਹਦੇ ਮਨ ਵਿੱਚ ਖਿਆਲ ਭਾਜੀ ਇਸ ਕਰਕੇ ਆ ਵੀ ਆਪਾਂ ਇੰਡੀਆ 'ਚ ਦੇਖਦੇ ਹਾਂ ਜੀ ਕਿੰਨੇ ਸਾਰੇ ਟੂਰਨਾਮੈਂਟ ਹੁੰਦੇ ਆ, ਤੇ ਜਦੋਂ ਅਸੀਂ ਇੱਥੇ ਅਸੀਂ ਵੀ hockey ਖੇਡਦੇ ਰਹੇ, ਨਿਊਜ਼ੀਲੈਂਡ ਤੋਂ ਮੈਂ ਵੀ ਆਇਆ। ਨਿਊਜ਼ੀਲੈਂਡ ਤੇ australia ਦੇ ਵਿੱਚ ਇੱਥੇ ਕੋਈ ਟੂਰਨਾਮੈਂਟ ਨਹੀਂ ਹੁੰਦਾ ਸੀ। ਸਾਡੇ ਕੋਲ ਇੰਟਰਨੈਸ਼ਨਲ ਪਲੇਅਰ ਵੀ ਆ ਰਹੇ ਆ।
ਅੱਛਾ, ਕਿੰਨੇ ਕੁ ਆ ਰਹੇ ਇੰਟਰਨੈਸ਼ਨਲ ਪਲੇਅਰ?
ਆਪਣੇ ਕੋਲ ਭਾਜੀ 7 ਤੋਂ 8 ਇੰਟਰਨੈਸ਼ਨਲ ਪਲੇਅਰ ਆ ਰਹੇ ਆ। ਇੰਡੀਆ, ਪਾਕਿਸਤਾਨ, ਇੱਕ ਮੁੰਡਾ ਮੈਕਸੀਕੋ ਦਾ ਵੀ ਆ, ਉਹ ਵੀ ਖੇਡ ਰਿਹਾ, ਤੇ ਇੱਕ ਮੁੰਡਾ ਮਲੇਸ਼ੀਆ ਦਾ, ਆਪਣਾ ਪੰਜਾਬੀ ਮੁੰਡਾ ਜਿਹੜਾ ਮਲੇਸ਼ੀਆ ਦੀ ਟੀਮ ਲਈ ਖੇਡਿਆ ਹੋਇਆ ਵਰਲਡ ਕੱਪ, ਉਹ ਵੀ ਆ ਰਿਹਾ।
ਜੀ ਜੀ।
ਸੋ ਇਹ ਕੁੱਲ ਮਿਲਾ ਕੇ ਆਪਣੇ ਕੋਲ ਹੁਣ ਇੰਟਰਨੈਸ਼ਨਲ ਪਲੇਅਰ ਵੀ ਆ ਰਹੇ, ਸੋ ਜਿਹੜਾ ਲੈਵਲ ਸੀਗਾ ਉਹ ਕਾਫੀ ਚੱਕ ਹੋ ਗਿਆ।
ਇਸ ਬਾਰੇ ਕਿੱਥੇ ਕਿੱਥੇ ਹੋਣੇ ਆ ਇੱਥੇ ਮੈਲਬਰਨ 'ਚ, ਕਿਹੜੀਆਂ ਕਿਹੜੀਆਂ ਤੁਸੀਂ ਜਗ੍ਹਾ ਬੁੱਕ ਕੀਤੀਆਂ?
ਇਹ ਭਾਜੀ ਜਿਹੜਾ ਟੂਰਨਾਮੈਂਟ ਆਪਣਾ ਹੁੰਦਾ ਉਹ ਇੱਕੋ ਆਪਣਾ ਸਟੇਡੀਅਮ ਆ, ਮੈਲਬਰਨ ਸਪੋਰਟਸ ਸੈਂਟਰ ਪਾਰਕਵਿਲ, ਉਹ ਹੈਗਾ ਜੀ ਮੈਲਬਰਨ ਜ਼ੂ ਦੇ ਜਮਾਂ ਹੀ ਨਾਲ ਆ।
ਜੀ
State netball and hockey centre ਵੀ ਕਹਿੰਦੇ। ਉੱਥੇ ਪਾਰਕਿੰਗ ਵੀ ਫ੍ਰੀ ਆ, ਖੁੱਲੀ ਪਾਰਕਿੰਗ ਆ, ਸਿਟੀ ਦੇ ਜਮਾਂ ਹੀ ਕੰਢੇ ਤੇ ਆ ਜੀ ਉਹ ਸਟੇਡੀਅਮ।
ਜੀ ਜੀ।
ਟੂਰਨਾਮੈਂਟ ਦੀ ਵੈਸੇ ਕੋਈ ਟਿਕਟ ਨਹੀਂ ਰੱਖੀ ਹੋਈ ਆਪਾਂ, ਪਰ ਇੱਕ ਜਨਰਲ ਕੈਟੇਗਰੀ ਉਹ ਫ੍ਰੀ ਆ, ਇੱਕ VIP ਉਹ ਸਿਰਫ ਗ੍ਰੈਂਡ ਫਾਈਨਲ ਦੀਆਂ ਟਿਕਟਾਂ ਸੀ, ਇੱਕ ਦੋ ਕੈਟੇਗਰੀਆਂ ਰੱਖੀਆਂ ਹੋਈਆਂ।
ਜੀ।
ਤੇ ਜਿਹੜੀ VIP ticket, ਜੇ ਤੁਸੀਂ $10 ਦੀ ਟਿਕਟ ਲੈਂਦੇ ਆ ਤਾਂ ਤੁਸੀਂ 10 ਇਨਾਮ ਜਿੱਤ ਸਕਦੇ ਆ, ਜਿਹਦੇ ਵਿੱਚ ਨੰਬਰ 1 ਤੇ ਬੁਲਟ ਮੋਟਰਸਾਈਕਲ।
Sea7 Australia ਨਾਲ ਸਾਂਝ ਪਾਉਣ ਵਾਲੇ ਤਮਾਮ ਦੋਸਤਾਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਤੁਸੀਂ ਸਾਰੇ ਜਾਣਦੇ ਆ ਕਿ ਜਦੋਂ ਵੀ ਪੰਜਾਬੀਆਂ ਦੀ ਵਿਦੇਸ਼ ਦੇ ਵਿੱਚ ਗੱਲ ਹੁੰਦੀ ਆ ਤਾਂ ਉਸ ਮੌਕੇ ਕਬੱਡੀ ਦਾ ਜ਼ਿਕਰ ਹੋ ਜਾਂਦਾ। ਸਾਰਾ ਜਿਹੜਾ ਸਾਡਾ ਫੋਕਸ ਆ ਉਹ ਕਬੱਡੀ ਤੇ ਚਲਿਆ ਜਾਂਦਾ। ਇਹ ਕੋਈ ਗਲਤ ਗੱਲ ਨਹੀਂ ਕਿ ਕਬੱਡੀ ਦੇ ਉੱਤੇ ਅਸੀਂ ਫੋਕਸ ਨਹੀਂ ਕਰਨਾ, ਪਰ ਕਬੱਡੀ ਤੋਂ ਇਤਰ ਵੀ ਹੋਰ ਬਹੁਤ ਸਾਰੀਆਂ ਗੇਮਸ ਨੇ ਜਿਨ੍ਹਾਂ ਦਾ ਸਾਡੇ ਜੀਵਨ ਦੇ ਵਿੱਚ ਬਹੁਤ ਮਹੱਤਵ ਆ, ਜਿਨ੍ਹਾਂ ਦੇ ਵਿੱਚ ਜੇਕਰ ਤੁਹਾਡੇ ਬੱਚੇ ਭਾਗ ਲੈਣਗੇ ਤਾਂ ਤੁਹਾਡਾ ਨਾਮ ਉੱਚਾ ਹੁੰਦਾ ਤੇ ਨੈਸ਼ਨਲ ਪੱਧਰ ਦੇ ਉੱਤੇ ਪਹਿਚਾਣ ਵੀ ਬਣਦੀ ਆ। ਪਰ ਕਬੱਡੀ ਅਸੀਂ ਜਿਹੜੇ ਕਹਿ ਸਕਦੇ ਉਹ ਸਾਡੇ ਤੱਕ ਮਹਦੂਦ ਆ। ਪਰ ਜਿਹੜਾ ਕਹਿ ਸਕਦੇ ਹਾਂ ਕਿ ਕਬੱਡੀ ਤੋਂ ਹੁਣ ਹਟ ਕੇ ਵੀ ਸੋਚਣਾ ਸ਼ੁਰੂ ਹੋਇਆਗਾ, ਇਹਨਾਂ ਦੇ ਵਿੱਚ ਸ਼ਾਬਾਸ਼ ਦੇਣੀ ਬਣਦੀ ਆ ਮਨਪ੍ਰੀਤ ਸਿੰਘ ਹੋਰਾਂ ਨੂੰ। ਮਨਪ੍ਰੀਤ ਸਿੰਘ ਹੋਰਾਂ ਨੇ ਇੱਥੇ australia 'ਚ ਮੈਲਬਰਨ ਦੇ ਵਿੱਚ ਇੱਕ ਜਿਹੜਾ ਕਹਿ ਸਕਦੇ ਤਰੱਦਦ ਸ਼ੁਰੂ ਕੀਤਾ ਮੈਲਬਰਨ ਹਾਕੀ ਕੱਪ ਦੇ ਉੱਤੇ ਦੇ ਨਾਂ ਹੇਠ। ਹੁਣ ਫੇਰ ਮੈਲਬਰਨ ਹਾਕੀ ਕੱਪ ਹੋ ਰਿਹਾ ਤੇ ਗੱਲਬਾਤ ਕਰਾਂਗੇ ਮਨਪ੍ਰੀਤ ਨਾਲ, ਇਹਦੇ ਪਿੱਛੇ ਕੀ ਉਹਨਾਂ ਦਾ ਮਕਸਦ ਹੈਗਾ, ਕੀ ਉਹ ਸੋਚਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕੀ ਉਹਨਾਂ ਦੀਆਂ ਯੋਜਨਾਵਾਂ ਨੇ ਤੇ ਇਸ ਵਾਰ ਇਹਨਾਂ ਦੇ ਵੱਲੋਂ ਜਿਹੜੇ ਕਰਵਾਏ ਜਾ ਰਹੇ ਇਸ ਕੱਪ ਦੀ ਖਾਸੀਅਤ ਕੀ ਆ। ਮਨਪ੍ਰੀਤ, ਸਭ ਤੋਂ ਪਹਿਲਾਂ Sea7 Australia ਦੇ ਉੱਤੇ ਸਵਾਗਤ ਹੈ
thank you ਭਾਜੀ ਤੁਹਾਡਾ ਬਹੁਤ ਬਹੁਤ Sea7 Australia ਤੇ ਟਾਈਮ ਦੇਣ ਲਈ।
ਜੀ। ਪਹਿਲੀ ਗੱਲ ਤੁਸੀਂ ਵਧਾਈ ਦੇ ਹੱਕਦਾਰ ਹੋ ਜਿਨ੍ਹਾਂ ਨੇ ਇਹ ਲੀਗ ਤੋਂ ਹਟ ਕੇ ਸੋਚਿਆ ਤੇ ਇਹਨੂੰ ਐਡਾ ਵੱਡਾ ਈਵੈਂਟ ਬਣਾਇਆ। ਤੇ ਇਹ ਕਿਵੇਂ ਮਨ ਦੇ ਵਿੱਚ ਖਿਆਲ ਕਿਵੇਂ ਆਇਆ? ਮੈਨੂੰ ਇੰਨਾ ਤਾਂ ਪਤਾ ਵੀ ਤੁਸੀਂ hockey ਖੁਦ ਖੇਡਦੇ ਰਹੇ ਹੋ ਜੀ।
ਜੀ। ਹਾਂਜੀ ਭਾਜੀ ਬਿਲਕੁਲ। ਇਹਦੇ ਮਨ ਵਿੱਚ ਖਿਆਲ ਭਾਜੀ ਇਸ ਕਰਕੇ ਆ ਵੀ ਆਪਾਂ ਇੰਡੀਆ 'ਚ ਦੇਖਦੇ ਹਾਂ ਜੀ ਕਿੰਨੇ ਸਾਰੇ ਟੂਰਨਾਮੈਂਟ ਹੁੰਦੇ ਆ, ਤੇ ਜਦੋਂ ਅਸੀਂ ਇੱਥੇ ਅਸੀਂ ਵੀ hockey ਖੇਡਦੇ ਰਹੇ, ਨਿਊਜ਼ੀਲੈਂਡ ਤੋਂ ਮੈਂ ਵੀ ਆਇਆ। ਨਿਊਜ਼ੀਲੈਂਡ ਤੇ australia ਦੇ ਵਿੱਚ ਇੱਥੇ ਕੋਈ ਟੂਰਨਾਮੈਂਟ ਨਹੀਂ ਹੁੰਦਾ ਸੀ। ਜਿੱਦਾਂ ਆਪਣੇ ਇੱਥੇ ਲੀਗ ਚੱਲਦੀ ਆ, ਮਾਰਚ ਦੇ ਵਿੱਚ ਸ਼ੁਰੂ ਹੋ ਜਾਂਦੀ, ਸਤੰਬਰ 'ਚ ਮੁੱਕ ਜਾਂਦੀ ਆ, ਉਹ ਹਰੇਕ ਵੀਕਐਂਡ ਤੇ ਇੱਕ ਮੈਚ ਹੁੰਦਾ ਆ। ਸੋ ਮਤਲਬ ਕੁਛ ਐਕਸਾਈਟਿੰਗ ਚੀਜ਼ ਨਹੀਂ ਹੋ ਰਹੀ ਸੀਗੀ, ਤੇ ਉਹੀ ਚੀਜ਼ ਮੈਂ ਦੇਖਿਆ ਵੀ ਫੀਲ ਕੀਤਾ।
ਜੀ
ਫਿਰ ਆਪਾਂ ਦੇਖਿਆ ਵੀ ਯਾਰ ਮੈਲਬਨ 'ਚ ਜਦੋਂ ਮੈਂ ਦੇਖਿਆ ਵੀ ਇੱਥੇ ਆਪਣੀ ਕਮਿਊਨਿਟੀ ਦੇ ਕਲੱਬਸ ਬਹੁਤ ਆ hockey ਵਾਲੇ, hockey ਦੇ ਕਲੱਬਸ ਬਹੁਤ ਆ ਤੇ ਬੱਚੇ ਆਪਣੇ ਬਹੁਤ ਖੇਡ ਰਹੇ ਆ, ਪਰ ਉਹਨਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਰਿਹਾ।
hockey ਦੇ, ਅੱਛਾ। ਜੀ।
ਫਿਰ ਇਸੇ ਸੋਚ ਤੇ ਕਰਦੇ ਵੀ ਚਲੋ ਆਪਾਂ ਕੁਝ ਕਰੀਏ, ਇੱਦਾਂ ਸ਼ੁਰੂ ਕੀਤਾ ਤੇ ਉਹਦਾ ਰਿਸਪੌਂਸ ਬਹੁਤ ਵਧੀਆ ਮਿਲਿਆ ਭਾਜੀ। ਫਸਟ ਈਅਰ ਬਹੁਤ ਵਧੀਆ ਰਿਸਪੌਂਸ ਸੀਗਾ, ਆਪਣੇ ਕੋਲ ਟੀਮਾਂ ਆਈਆਂ ਬੱਚਿਆਂ ਨੇ, ਕਿਉਂਕਿ ਨਵੀਂ ਚੀਜ਼ ਸੀਗੀ, ਕਿਸੇ ਨੇ ਐਕਸਪੈਕਟ ਨਹੀਂ ਕੀਤਾ ਸੀਗਾ ਕੋਈ hockey ਦਾ ਟੂਰਨਾਮੈਂਟ ਹੋਊਗਾ ਇਸ ਲੈਵਲ 'ਤੇ। ਫਿਰ ਅਸੀਂ ਸਟੇਡੀਅਮ ਸਰਚ ਜਦੋਂ ਕੀਤਾ, ਸਟੇਡੀਅਮ ਵੀ ਅਸੀਂ ਇੰਟਰਨੈਸ਼ਨਲ hockey ਸਟੇਡੀਅਮ ਚੂਜ਼ ਕੀਤਾ ਵੀ ਜਿਹੜਾ FIH approved ਆ। ਸੋ ਉਹਦੇ ਕਰਕੇ ਉਹ ਲੈਵਲ ਚੱਕ ਹੋ ਗਿਆ। ਫਿਰ ਪਹਿਲੀ ਵਾਰ ਹੋਇਆ, ਦੂਸਰੀ ਵਾਰ ਸਾਡਾ ਰਿਸਪੌਂਸ ਹੋਰ ਵਧੀਆ ਹੋਇਆ, ਤੀਸਰੀ ਵਾਰ ਸਾਡਾ ਇਸ ਵਾਰ ਸਾਡੇ ਕੋਲ ਇੰਟਰਨੈਸ਼ਨਲ ਪਲੇਅਰ ਵੀ ਆ ਰਹੇ ਆ।
ਅੱਛਾ, ਕਿੰਨੇ ਕੁ ਆ ਰਹੇ ਇੰਟਰਨੈਸ਼ਨਲ ਪਲੇਅਰ?
ਆਪਣੇ ਕੋਲ ਭਾਜੀ 7 ਤੋਂ 8 ਇੰਟਰਨੈਸ਼ਨਲ ਪਲੇਅਰ ਆ ਰਹੇ ਆ, ਇੰਡੀਆ, ਪਾਕਿਸਤਾਨ, ਇੱਕ ਮੁੰਡਾ ਮੈਕਸੀਕੋ ਦਾ ਵੀ ਆ, ਉਹ ਵੀ ਖੇਡ ਰਿਹਾ, ਤੇ ਇੱਕ ਮੁੰਡਾ ਮਲੇਸ਼ੀਆ ਦਾ, ਆਪਣਾ ਪੰਜਾਬੀ ਮੁੰਡਾ ਜਿਹੜਾ ਮਲੇਸ਼ੀਆ ਦੀ ਟੀਮ ਲਈ ਖੇਡਿਆ ਹੋਇਆ ਵਰਲਡ ਕੱਪ, ਉਹ ਵੀ ਆ ਰਿਹਾ।
ਜੀ ਜੀ।
ਸੋ ਇਹ ਕੁੱਲ ਮਿਲਾ ਕੇ ਆਪਣੇ ਕੋਲ ਹੁਣ ਇੰਟਰਨੈਸ਼ਨਲ ਪਲੇਅਰ ਵੀ ਆ ਰਹੇ। ਸੋ ਜਿਹੜਾ ਲੈਵਲ ਸੀਗਾ ਉਹ ਕਾਫੀ ਚੱਕ ਹੋ ਗਿਆ।
ਹੂੰ
ਸੋ ਜਦੋਂ ਇੰਟਰਨੈਸ਼ਨਲ ਪਲੇਅਰ ਆਉਣ ਲੱਗ ਪਏ ਆਪਣੇ ਕੋਲ, ਫਿਰ ਇੱਥੇ ਜਿਹੜੇ ਲੋਕਲ ਆਸਟ੍ਰੇਲੀਅਨ ਪਲੇਅਰ ਆ ਪ੍ਰੀਮੀਅਰ ਲੀਗ ਦੇ, ਜਿਨ੍ਹਾਂ 'ਚੋਂ ਸਿਲੈਕਸ਼ਨ ਹੁੰਦੀ ਹੈ australia ਟੀਮ ਦੀ, ਉਹਨਾਂ ਨੇ ਵੀ ਇੰਟਰਸਟ ਦਿਖਾਉਣਾ ਸ਼ੁਰੂ ਕੀਤਾ।
ਹੂੰ ਜੀ ਜੀ।
ਸੋ ਫਿਰ ਆਪਾਂ ਉਹਨੂੰ ਹੌਲੀ ਹੌਲੀ ਆਪਣੇ ਦੇ ਵਿੱਚ ਐਡ ਕਰ ਰਹੇ ਹਾਂ, ਪਰ ਮੇਨ ਮਕਸਦ ਇਹਦੇ ਵਿੱਚ ਇਹੀ ਆ ਵੀ ਆਪਣੇ ਕਮਿਊਨਿਟੀ ਦੇ ਬੱਚਿਆਂ ਨੂੰ ਮੌਕਾ ਮਿਲੇ।
ਜੀ।
ਸੋ ਇਹਦੇ ਵਿੱਚ ਮੈਜੋਰਿਟੀ ਆ ਇਸ ਵਾਰ ਸਾਡੇ ਕੋਲ ਜਿਹੜੇ ਬੱਚੇ ਖੇਡ ਰਹੇ ਆ, ਉਹ ਅੰਡਰ 18, ਅੰਡਰ 21 ਇਸ ਏਜ ਬਰੈਕਟ ਦੇ ਮੁੰਡੇ ਖੇਡ ਰਹੇ ਆ, ਤੇ ਬਿਲਕੁਲ ਉਹ ਇੰਟਰਨੈਸ਼ਨਲ ਪਲੇਅਰਾਂ ਦੇ ਨਾਲ ਰਲ ਕੇ ਖੇਡ ਰਹੇ ਆ।
ਹੂੰ
ਪਰ ਇਹਦੇ ਵਿੱਚ ਥੋੜ੍ਹਾ ਅਸੀਂ ਟੀਮਾਂ ਦੀ ਵੀ ਸਕਰੂਟਨੀ ਰੱਖਦੇ ਹਾਂ ਵੀ ਇੱਦਾਂ ਨਹੀਂ ਵੀ ਕੋਈ ਵੀ ਆ ਜਾਵੇ, ਇੱਦਾਂ ਨਹੀਂ ਰੱਖਦੇ ਹੈਗੇ।
ਅਬੇ ਕੋਈ ਨਹੀਂ, ਹਾਂ। ਅੱਛਾ ਅੱਛਾ ਜੀ।
ਸਾਡੇ ਕੋਲ ਜਿਹੜੀਆਂ ਸ਼ੁਰੂ ਤੋਂ ਟੀਮਾਂ ਚੱਲਦੀਆਂ ਆ ਰਹੀਆਂ, ਅਸੀਂ ਉਹਨਾਂ ਦੇ ਵਿੱਚ ਉਹ ਬੰਦਿਆਂ ਨੂੰ ਮੌਕਾ ਦਿੰਦੇ ਹਾਂ ਵੀ ਤੁਸੀਂ ਇਹਨਾਂ ਬੰਦਿਆਂ ਦੇ ਨਾਲ ਰਲ ਕੇ ਟੀਮ ਬਣਾਓ।
ਜੀ।
ਟਰਾਈ ਆ ਵੀ ਅਗਲੇ ਸਾਲ ਤੋਂ ਅਸੀਂ ਟੀਮਾਂ ਵਧਾਈਏ, ਕਿਉਂਕਿ ਪਲੇਅਰਾਂ ਦਾ ਪੂਲ ਜਿਹੜਾ ਉਹ ਸਾਡੇ ਕੋਲ ਵੱਧ ਗਿਆ।
ਹੂੰ ਕਿੰਨੀਆਂ ਕਿੰਨੀਆਂ ਟੀਮਾਂ ਨੇ ਇਸ ਵਾਰ, ਕਿੰਨੀਆਂ ਭਾਗ ਲੈ ਰਹੀਆਂ?
ਇਸ ਵਾਰ ਭਾਈ ਸਾਡੇ ਕੋਲ 8 ਟੀਮਾਂ ਆ ਮੁੰਡਿਆਂ ਦੀਆਂ।
ਜੀ ਜੀ
ਸੋ 8 ਦੇ ਵਿੱਚ 20-20 ਪਲੇਅਰ ਆ।
ਜੀ।
ਸੋ ਨਾਰਮਲੀ ਗਰਾਊਂਡ ਦੇ ਵਿੱਚ ਤਾਂ 11 ਖੇਡਦੇ ਆ, ਫਿਰ ਸਪੇਅਰ ਹੁੰਦੇ ਆ, ਤੇ ਉਹਦੇ ਵਿੱਚ ਜੇ ਤੁਹਾਡੇ ਕੋਲ 2 ਗੋਲਕੀਪਰ ਹੋਣ ਤਾਂ ਬੈਂਚ 'ਤੇ ਤੁਹਾਡਾ ਟੋਟਲ ਸਕੁਆਡ 18 ਦਾ ਹੋ ਸਕਦਾ।
ਹੂੰ ਹੂੰ
ਸੋ ਅਸੀਂ 2 ਉਹਨਾਂ ਨੂੰ ਐਕਸਟਰਾ ਦਿੱਤੇ ਕਿਉਂਕਿ ਮੈਚ ਜ਼ਿਆਦਾ ਹੋਣੇ 3 ਦਿਨਾਂ ਦੇ ਵਿੱਚ।
ਹੂੰ
ਸੋ ਤੁਸੀਂ ਜੇ ਮੰਨ ਲਓ ਅਗਲੇ ਮੈਚ ਦੇ ਵਿੱਚ ਤੁਸੀਂ ਪਲੇਅਰ ਬਦਲਣਾ ਆ, ਤੁਸੀਂ ਉਹ ਦੋਵਾਂ ਦੇ ਵਿੱਚੋਂ ਬਦਲ ਸਕਦੇ ਆ।
ਜੀ ਜੀ।
ਸੋ ਹਰੇਕ ਦੇ ਵਿੱਚ 20 ਪਲੇਅਰ ਆ, ਤੇ ਤੁਸੀਂ ਲਾ ਲਓ 20, ਇੱਕ 150 ਦਾ ਆਹੀ ਹੋ ਗਿਆ ਪਲੇਅਰ ਆਪਣਾ ਮੁੰਡਿਆਂ ਦਾ।
160 ਹੋ ਗਏ।
ਹਾਂ, 160 ਮੁੰਡੇ ਹੋ ਗਏ, ਠੀਕ ਆ ਜੀ।
ਜੀ
ਫਿਰ ਇਸੇ ਤਰੀਕੇ ਸਾਡੇ ਕੋਲ ਕੁੜੀਆਂ ਦੀਆਂ 6 ਟੀਮਾਂ ਖੇਡ ਰਹੀਆਂ, ਉਹ ਵੀ ਕੁੜੀਆਂ ਦੀਆਂ ਮੋਸਟਲੀ ਇੱਥੋਂ ਦੀਆਂ ਹੀ ਆ, ਮੈਲਬਨ ਦੀਆਂ ਹੀ ਆ, ਤੇ ਪਲੱਸ ਉਹਦੇ ਵਿੱਚ ਨਾਲ ਇੱਕ ਸਿਡਨੀ ਤੋਂ ਵੀ ਟੀਮ ਆ ਰਹੀ ਹੈ।
ਜੀ
ਤੇ ਨਾਲ ਸਾਡੇ ਕੋਲ 4 ਬੱਚਿਆਂ ਦਾ ਆ, ਅੰਡਰ 15 ਏਜ ਬਰੈਕਟ ਦੇ ਵਿੱਚ 4 ਬੱਚਿਆਂ ਦੀਆਂ ਟੀਮਾਂ ਆ।
ਜੀ।
ਅਸੀਂ ਵਧਾਉਣਾ ਚਾਹੁੰਦੇ ਹਾਂ ਇਹਨੂੰ ਹੋਰ, ਉਹਦੇ ਲਈ ਮੈਨੂੰ ਦਿਨ ਵਧਾਉਣੇ ਪੈਣੇ ਆ।
ਹੂੰ ਹੂੰ
ਸੋ ਉਹ ਦਿਨ ਵਧਾਉਣ ਲਈ ਥੋੜ੍ਹਾ ਜਿਹਾ ਇੱਥੋਂ ਭਾਜੀ ਕਾਫੀ ਕੁਝ ਦੇਖਣਾ ਪੈਂਦਾ, ਹਰੇਕ ਬੰਦੇ ਦਾ ਕੰਮਕਾਰ ਹੁੰਦਾ ਆ, ਹੈ ਨਾ, ਉਹ ਵੀ ਆਪਾਂ ਨੂੰ ਫੈਕਟਰ ਕਰਨਾ ਪੈਂਦਾ।
ਹਾਂ, ਬਿਲਕੁਲ ਬਿਲਕੁਲ। ਜਾਂ ਫਿਰ ਇਹ ਆ ਵੀ 2-3 ਵੀਕਐਂਡ ਤੁਹਾਨੂੰ ਚੂਜ਼ ਕਰਨੇ ਪੈਣੇ।
ਹਾਂ, ਪਰ ਉਹ ਭਾਜੀ ਫੇਰ ਔਖਾ ਹੋ ਜਾਣਾ ਫਿਰ ਲੌਜਿਸਟਿਕਲੀ, ਕਿਉਂਕਿ ਬਾਹਰੋਂ ਸਾਡੇ ਕੋਲ ਟੀਮਾਂ ਆਉਂਦੀਆਂ, ਪਲੇਅਰ ਆਉਂਦੇ ਆ, ਹਾਂ ਉਹਨਾਂ ਦਾ ਉਹ ਥੋੜ੍ਹਾ।
ਹਾਂਜੀ, ਸਾਂਭਣਾ ਉਹਨਾਂ ਨੂੰ।
ਸੋ ਇਸ ਕਰਕੇ ਅਸੀਂ ਅਗਲੇ ਸਾਲ ਟਰਾਈ ਕਰਾਂਗੇ ਫਿਰ 3 ਦੀ ਜਗ੍ਹਾ 4 ਦਿਨ ਕਰ ਦਈਏ, ਜਿਹੜਾ ਥਰਸਡੇ ਉਹਨੂੰ ਸ਼ਾਮ ਨੂੰ ਸ਼ੁਰੂ ਕਰ ਲਈਏ, ਸੋ that ਜਿਹੜੇ ਮੈਚ ਆ ਥੋੜ੍ਹੇ ਹੋਰ, ਕਿਉਂਕਿ ਨਿਆਣਿਆਂ ਦਾ ਮੈਂ ਵਧਾਉਣਾ ਚਾਹੁੰਦਾ ਅੰਡਰ 15 ਦਾ।
ਹੂੰ ਜੀ। ਹਾਂ, ਤਾਂ ਹੀ ਅੱਗੇ ਇਹਦਾ ਫਾਇਦਾ ਵੀ ਤਾਂ ਹੀ ਆ ਜੀ।
ਹਾਂਜੀ ਜੀ ਜੀ ਜੀ। ਆਪਣੇ ਮੈਨ ਦੇ ਵਿੱਚ ਵੀ ਖੇਡ ਤਾਂ ਉਹੀ ਬੱਚੇ ਰਹੇ ਆ ਅੰਡਰ 18 ਅੰਡਰ 21 ਵਾਲੇ, ਪਰ ਸਟਿਲ ਜਿਹੜੇ ਛੋਟੇ ਆ ਨਾ ਉਹਨਾਂ ਦਾ ਇੰਟਰਸਟ ਵਧਾਉਣਾ ਚਾਹੁੰਦੇ ਆ ਆਪਾਂ।
ਜੀ।
ਤੇ ਜੀ ਬਸ ਚੱਲ ਰਿਹਾ ਵਧੀਆ।
ਤੇ ਇਸ ਬਾਰੇ ਕਿੱਥੇ ਕਿੱਥੇ ਹੋਣੇ ਆ ਇੱਥੇ ਮੈਲਬਰਨ 'ਚ, ਕਿਹੜੀਆਂ ਕਿਹੜੀਆਂ ਤੁਸੀਂ ਜਗ੍ਹਾ ਬੁੱਕ ਕੀਤੀਆਂ, ਤੇ ਜਿਹੜੇ ਹੁਣ ਸਾਡੇ ਦੇਖਣ ਵਾਲੇ ਦਰਸ਼ਕ ਆ ਉਹ ਕਿੱਥੇ ਜਾ ਕੇ ਇਹਦਾ ਆਨੰਦ ਮਾਣ ਸਕਦੇ ਆ?
ਜੀ
ਕੁਝ ਜਨਰਲ ਐਂਟਰੀ ਵੀ ਆ, ਕੁਝ VIP ਟਿਕਟਾਂ ਵੀ ਆ, ਉਹ ਸਾਰਾ ਦੱਸੋ।
ਜੀ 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 ਜੀ। ਤੇ ਭਾਜੀ ਜਿਹੜਾ ਟੂਰਨਾਮੈਂਟ ਆਪਣਾ ਹੁੰਦਾ ਉਹ ਇੱਕੋ ਆਪਣਾ ਸਟੇਡੀਅਮ ਆ, ਮੈਲਬਰਨ ਸਪੋਰਟਸ ਸੈਂਟਰ ਪਾਰਕਵਿਲ, ਉਹ ਹੈਗਾ ਜੀ ਮੈਲਬਰਨ ਜ਼ੂ ਦੇ ਜਮਾਂ ਹੀ ਨਾਲ ਹੈ।
ਜੀ ਜੀ
ਸੋ ਉਹਨੂੰ state netball and hockey centre ਵੀ ਕਹਿੰਦੇ। ਉੱਥੇ ਪਾਰਕਿੰਗ ਵੀ ਫ੍ਰੀ ਆ, ਖੁੱਲੀ ਪਾਰਕਿੰਗ ਆ, ਸਿਟੀ ਦੇ ਜਮਾਂ ਹੀ ਕੰਢੇ ਤੇ ਆ ਜੀ ਉਹ ਸਟੇਡੀਅਮ।
ਜੀ ਜੀ ਜੀ
ਤੇ ਟੂਰਨਾਮੈਂਟ ਦੀ ਵੈਸੇ ਕੋਈ ਟਿਕਟ ਨਹੀਂ ਰੱਖੀ ਹੋਈ ਆਪਾਂ, ਪਰ ਇੱਕ ਜਨਰਲ ਕੈਟੇਗਰੀ ਉਹ ਫ੍ਰੀ ਆ, ਇੱਕ VIP ticket, ਉਹ ਸਿਰਫ ਗ੍ਰੈਂਡ ਫਾਈਨਲ ਦੀਆਂ ਟਿਕਟਾਂ ਸੀ, ਇੱਕ ਦੋ ਕੈਟੇਗਰੀਆਂ ਰੱਖੀਆਂ ਹੋਈਆਂ।
ਹੂੰ ਜੀ।
ਤੇ ਜਿਹੜੀ VIP ticket ਜੇ ਤੁਸੀਂ $10 ਦੀ ਟਿਕਟ ਲੈਂਦੇ ਆ ਤਾਂ ਤੁਸੀਂ 10 ਇਨਾਮ ਜਿੱਤ ਸਕਦੇ ਆ। ਸੋ $10 ਦੀ ਟਿਕਟ ਦੇ ਵਿੱਚ ਉਹ ਲੱਕੀ ਡਰਾਅ ਦੇ ਵਿੱਚ ਜਾਊਗੀ ਤੁਹਾਡੀ VIP ticket, ਜਿਹਦੇ ਵਿੱਚ ਨੰਬਰ 1 ਤੇ ਬੁਲਟ ਮੋਟਰਸਾਈਕਲ ਆ ਇਸ ਵਾਰ।
ਹੂੰ। ਅੱਛਾ, ਇਹ ਵੀ ਪਹਿਲੀ ਵਾਰ ਹੋ ਗਿਆ। ਆਮ ਤੌਰ ਤੇ ਬੁਲਟ ਪੰਜਾਬੀ 'ਚ ਕਬੱਡੀ ਵਾਲਿਆਂ ਨੂੰ ਮਿਲਦਾ, ਤੇ ਤੁਸੀਂ ਇਹ ਵੀ ਬਣਾਇਆ ਐਕਤੀ ਥੋੜਾ ਜਿਹਾ।
ਇਹ ਵੀ ਪਹਿਲੀ ਕਬੱਡੀ, ਹਾਂ ਇਹ ਜੀ ਜੀ, ਇਹ ਵੀ ਇਸ ਵਾਰ ਅਸੀਂ ਡਿਫਰੈਂਟ ਚੀਜ਼ ਲੈ ਕੇ ਆਏ ਆ ਵੀ ਆਪਾਂ ਹੋਰ ਆਪਣੀ ਕਮਿਊਨਿਟੀ ਨੂੰ ਨਾਲ ਜੋੜੀ। ਬੁਲਟ ਹੁਣ ਪੰਜਾਬੀਆਂ ਦਾ ਹੀ ਬੁਲਟ ਆ, ਸੋ ਆਪਾਂ ਉਹਨੂੰ ਨਾਲ ਜੋੜਿਆ ਵੀ hockey ਦੇ ਨਾਲ ਜੋੜਿਆ, ਸੋ ਉਹਦਾ ਵੀ ਰਿਸਪੌਂਸ ਕਾਫੀ ਵਧੀਆ ਆਇਆ।
ਦਰਸ਼ਕਾਂ ਨੂੰ ਨਿਕਲਣਾ ਹੈ ਜੀ।
ਦਰਸ਼ਕਾਂ ਨੂੰ ਨਿਕਲਣਾ, ਪਲੇਅਰਾਂ ਲਈ ਅਸੀਂ ਬਹੁਤ ਕੁਝ ਕਰ ਰਹੇ ਹਾਂ, ਪਰ ਅਸੀਂ ਐਤਕੀ ਸੋਚਿਆ ਵੀ ਕੁਝ ਦਰਸ਼ਕਾਂ ਲਈ ਵੀ ਕੀਤਾ ਜਾਵੇ।
ਜੀ
ਤੇ ਪਲੇਅਰਾਂ ਨੂੰ ਭਾਜੀ ਓਬਵੀਅਸਲੀ ਸਾਡੇ ਉੱਥੇ ਕੈਸ਼ ਪ੍ਰਾਈਜ਼ਸ ਮਿਲਦੇ ਆ ਐਂਡ ਐਵਰੀਥਿੰਗ, ਉਹ ਅਸੀਂ ਮਾਰਕੀਟ ਨਹੀਂ ਕਰਦੇ, ਬਟ ਅਸੀਂ ਉੱਥੇ ਕੋਈ ਸਪਾਂਸਰ ਖੁਸ਼ ਹੋ ਕੇ, ਜਿੱਦਾਂ ਕਬੱਡੀ ਦੇ ਵਿੱਚ ਨਹੀਂ ਹੁੰਦਾ ਭਾਜੀ ਵੀ ਰੇਟ ਤੇ $100 ਲੱਗਦਾ, ਤੁਸੀਂ ਐਤਕੀ ਆਉਂਗੇ ਤੁਸੀਂ ਦੇਖਿਓ ਉੱਥੇ ਗੋਲਾਂ ਤੇ $100-100 ਲੱਗਦਾ, ਵੀ ਇਸ ਕੁਆਟਰ ਦੇ ਵਿੱਚ ਗੋਲ ਹੋਊਗਾ ਤਾਂ ਟੀਮ ਨੂੰ $100 ਸਾਡੇ ਵੱਲੋਂ।
ਹਾਂਜੀ। ਅੱਛਾ ਜੀ ਜੀ ਜੀ।
ਸੋ ਉਸ ਲੈਵਲ ਤੇ, ਕਿਉਂਕਿ hockey 'ਚ ਪੈਸਾ ਨਹੀਂ।
ਨਾਲੇ ਜਿੱਦਾਂ ਕਿ ਹੁਣ ਇੰਡੀਆ ਟੀਮ ਨੇ ਜਦੋਂ ਤੋਂ ਬਹੁਤ ਵਧੀਆ ਪਰਫਾਰਮ ਕੀਤਾ, ਖਾਸ ਤੌਰ ਦੇ ਉੱਤੇ ਪਿਛਲੇ 7-8 ਸਾਲਾਂ ਦੇ ਵਿੱਚ ਹਰ ਵਾਰ ਨਿਖਰ ਕੇ ਸਾਹਮਣੇ ਆਈ ਹੈ। ਉਹ ਤੋਂ ਬਾਅਦ ਇੱਕ ਵਾਰੀ ਫੇਰ ਲੋਕਾਂ 'ਚ ਜਿਵੇਂ ਕਹਿੰਦੇ ਨੇ ਵੀ ਪੁਨਰ ਜਾਗਰਤੀ ਹੋਈ ਹੈ ਕਿ ਲੋਕ ਦੁਬਾਰਾ ਫਿਰ hockey ਦੀ ਗੱਲ ਕਰਨ ਲੱਗਿਆ। ਕਿਸੇ ਸਮੇਂ ਤਾਂ ਸਾਡੇ ਘਰਾਂ ਦੇ ਵਿੱਚ ਵੜੀ ਹੋਈ ਸੀ, ਪਰ ਪਤਾ ਨਹੀਂ ਇਹੋ ਜਿਹੇ ਪਿਛਲੇ 20-25 ਸਾਲਾਂ 'ਚ ਨਿਕਲ ਗਈ ਸੀ, ਹੁਣ ਦੁਬਾਰਾ ਫੇਰ ਆਉਣ ਲੱਗੀ।
ਜੀ
ਤੇ ਪੰਜਾਬੀਆਂ ਦੇ ਤੁਹਾਨੂੰ ਕਿਵੇਂ ਰਿਸਪੌਂਸ ਕਿਵੇਂ ਮਿਲਿਆ ਇੱਥੇ, ਜਿੱਦਾਂ australia ਦੇ ਵਿੱਚ ਜਦੋਂ ਤੁਸੀਂ ਗੱਲ ਕੀਤੀ ਵੀ hockey ਕੱਪ ਲੈ ਕੇ ਆਉਣਾ ਹੈਗਾ, ਤੇ ਕਿਵੇਂ ਲੋਕਾਂ ਨੇ ਦਿੱਤਾ ਰਿਸਪੌਂਸ?
ਭਾਜੀ ਰਿਸਪੌਂਸ ਜਿੱਦਾਂ ਜੇ ਆਪਾਂ ਪਹਿਲੇ ਸਾਲ ਤੋਂ ਦੇਖੀਏ ਨਾ, ਪਹਿਲੇ ਸਾਲ ਇੰਨਾ ਵਧੀਆ ਨਹੀਂ ਸੀਗਾ। ਹੁਣ ਜਦੋਂ ਟੀਮ ਆਪਣੀ ਇੰਡੀਆ ਵਾਲੀ ਵਧੀਆ ਕਰ ਰਹੀ ਆ ਤਾਂ ਉਹ ਹਰੇਕ ਬੰਦੇ ਨੂੰ ਉਸ ਬਾਰੇ ਪਤਾ ਆ, ਤੇ ਉਹ ਮੇਰੇ ਨਾਲ ਹੋਰ ਬੰਦੇ ਜੁੜ ਰਹੇ ਆ ਉਸ ਚੀਜ਼ ਕਰਕੇ।
ਹੂੰ
ਤੇ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖ ਸਕਦੇ ਆ, ਅੱਜ ਕੱਲ੍ਹ ਹਰੇਕ ਬੰਦਾ hockey ਬਾਰੇ ਗੱਲ ਕਰਦਾ ਵੀ ਮੈਚ ਕੋਈ ਜਿੱਤਿਆ ਇੰਡੀਆ ਕੁਛ ਆਹ ਹੋਇਆ ਤਾਂ ਉਹਦੇ ਬਾਰੇ ਵੱਧ ਤੁਹਾਨੂੰ ਪੋਸਟਾਂ ਦਿਸਦੀਆਂ ਇਸ ਵਾਰ। ਉਹਦਾ ਫਾਇਦਾ ਸਾਨੂੰ ਵੀ ਹੋਇਆ, ਸਾਡੇ ਨਾਲ ਹੋਰ ਬੰਦੇ ਜੁੜੇ ਆ, ਸਾਡੇ ਮੇਬੀ ਸਾਡੇ ਟੂਰਨਾਮੈਂਟ ਦੀ ਰੀਚ ਵੱਧ ਗਈ ਉਹਦੇ ਕਰਕੇ ਵੀ hockey ਬਾਰੇ ਲੋਕੀ ਗੱਲਬਾਤ ਕਰ ਰਹੇ ਆ। ਸੋ ਲੋਕਲ ਬੰਦਿਆਂ ਦੇ ਵਿੱਚ ਵੀ ਸਾਡੀ ਰੀਚ ਵਧੀਆ, ਸੋ ਹੋਰ ਬੰਦੇ ਸਾਨੂੰ ਕੰਟੈਕਟ ਕਰਦੇ ਵੀ ਅਸੀਂ ਨਾਲ ਜੁੜਨਾ ਚਾਹੁੰਦੇ ਆ। ਅੱਜ ਸਵੇਰੇ ਵੀ ਇੱਕ ਭਾਜੀ ਉਹਨਾਂ ਦਾ ਫੋਨ ਆਇਆ ਸੀਗਾ ਵੀ ਕਹਿੰਦੇ ਮੈਨੂੰ ਫੇਸਬੁੱਕ ਤੇ ਪਤਾ ਲੱਗਿਆ ਵੀ ਮੇਰਾ ਬੱਚਾ ਖੇਡਦਾ ਇੱਥੇ ਅੰਡਰ 8 ਕਿਸੇ ਟੀਮ ਦੇ ਵਿੱਚ ਤੇ ਮੈਂ ਉੱਥੇ ਆਉਣਾ ਚਾਹੁੰਦਾ। ਮੈਂ ਕਿਹਾ ਜੀ ਭਾਜੀ ਜੀ ਸੱਦ ਕੇ ਆਓ, ਹਨਾ, ਫ੍ਰੀ ਟਿਕਟ ਆ। ਸੋ ਉਹ ਕਾਫੀ ਇੰਡੀਆ ਦੀ ਟੀਮ ਦੇ ਬੈਟਰ ਕਰਨ ਦੇ ਨਾਲ ਸਾਨੂੰ ਇੱਥੇ ਵੀ ਜ਼ਰੂਰ ਫਾਇਦਾ ਹੋਇਆ, ਆਪਣੀ ਕਮਿਊਨਿਟੀ ਦੇ ਵਿੱਚ ਅਵੇਅਰਨੈਸ ਵੱਧ ਗਈ ਗੇਮ ਬਾਰੇ।
ਤੇ ਕਿ ਜਿਹੜੇ ਪਲੇਅਰ ਹੁਣ ਆ ਰਹੇ ਆ, ਜਿਹੜੇ ਇੰਡੀਆ ਤੋਂ ਜਿਹੜੇ ਨਾਮੀ ਜਾਂ ਜਿਹੜੇ ਓਲੰਪੀਅਨ ਟਾਈਪ ਪਲੇਅਰ ਆ, ਉਹ ਕੀ ਨਾਂ ਦੱਸ ਦਿਓ ਸਾਨੂੰ ਜ਼ਰੂਰ ਥੋੜ੍ਹਾ ਜਿਹਾ।
ਜੀ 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 ਜੀ। ਪਹਿਲਾਂ ਜੀ ਸਭ ਤੋਂ ਮੇਨ ਆਪਣੇ ਓਲੰਪੀਅਨ ਆਕਾਸ਼ਦੀਪ ਸਿੰਘ, ਉਹਨਾਂ ਨੇ ਪਿਛਲੇ 12-13 ਸਾਲ ਤੋਂ ਉਹ ਇੰਡੀਆ ਟੀਮ ਦੇ ਵਿੱਚ ਖੇਡ ਰਹੇ ਆ।
ਜੀ
ਸੋ ਉਹਨਾਂ ਦੇ ਨਾਲ ਹੀ ਆਪਣੇ ਕੋਲ ਓਲੰਪੀਅਨ ਪ੍ਰਦੀਪ ਮੋਰ ਵੀ ਆ ਰਹੇ ਆ ਤੇ ਆਪਣੇ ਕੋਲ ਜਸਜੀਤ ਸਿੰਘ ਕੁਲਾਰ, ਉਹ ਵੀ ਆਪਣੇ ਇੰਡੀਆ ਟੀਮ ਲਈ ਖੇਡੇ ਹੋਏ ਤੇ ਹੁਣ ਰੇਲਵੇਜ਼ ਲਈ ਖੇਡਦੇ ਆ। ਤੇ ਪਲੱਸ ਸਾਡੇ ਕੋਲ ਹਰਜੀਤ ਸਿੰਘ ਤੁੱਲੀ, ਜਿਹਨੂੰ ਤੁਸੀਂ ਹਰਜੀਤਾ ਦੇ ਨਾਮ ਨਾਲ ਜਾਣਦੇ, ਜਿਨ੍ਹਾਂ ਦੇ ਨਾਂ ਤੇ ਫਿਲਮ ਵੀ ਆਈ ਸੀ, ਸੋ ਉਹ ਵੀ ਆ ਰਹੇ ਆ।
ਜੀ ਜੀ, ਫਿਲਮ ਵੀ ਆਈ ਜੀ। ਜੀ
ਉਹਨਾਂ ਨੇ ਆਪਾਂ ਨੂੰ ਇੰਡੀਆ ਜਿਹੜਾ ਲਾਸਟ ਜੂਨੀਅਰ ਵਰਲਡ ਕੱਪ ਜਿੱਤਿਆ, ਉਹ ਉਹਦੇ ਕੈਪਟਨ ਹਰਜੀਤ ਸਿੰਘ ਹੀ ਸੀ।
ਜੀ
ਸੋ ਇਹ ਆਪਣੇ ਨਾਮੀ ਪਲੇਅਰ ਆਪਣੇ ਇੰਡੀਆ ਤੋਂ ਆ ਰਹੇ ਆ। ਇਹਦੇ ਨਾਲ ਹੀ ਆਪਣੇ ਕੋਲ ਅਬੂ ਬੱਕਰ ਆ, ਪਾਕਿਸਤਾਨ ਦਾ ਟੀਮ ਦੇ ਵਾਈਸ ਕੈਪਟਨ ਆ, ਤੇ ਪਾਕਿਸਤਾਨ ਟੀਮ ਦਾ ਜਿਹੜਾ ਗੋਲਕੀਪਰ ਆ ਅਕਮਲ ਹੁਸੈਨ, ਉਹ ਵੀ ਖੇਡ ਰਹੇ ਆ।
ਜੀ ਜੀ
ਇਸੇ ਤਰ੍ਹਾਂ ਦੋ ਤਿੰਨ ਆਪਣੇ ਕੋਲ ਹੋਰ ਪਲੇਅਰ ਖੇਡ ਰਹੇ ਆ।
ਜੀ
ਤੇ ਇੱਕ ਸਾਡੇ ਕੋਲ ਮੈਕਸੀਕੋ ਦਾ ਪਲੇਅਰ ਵੀ ਆਇਆ ਹੋਇਆ, ਮੈਕਸੀਕੋ ਦੀ ਟੀਮ ਲਈ ਖੇਡ ਰਿਹਾ ਐਲੈਗਜ਼ੈਂਡਰ ਸੈਂਡੋਵਾਲ। ਤੇ ਸੋ ਪਲੇਅਰ ਆਪਣੇ ਕੋਲ ਸਾਰੇ ਆ ਰਹੇ ਆ ਤੇ ਉਹ ਇੱਥੇ ਦੇ ਲੋਕਲ ਪਲੇਅਰਾਂ ਦੇ ਨਾਲ ਮਿਕਸ ਹੋ ਕੇ ਵਧੀਆ ਧਮਾਕੇਦਾਰ ਮੈਚ ਹੋਣਗੇ ਇਸ ਵਾਰ।
ਜੀ। ਤੇ ਕੀ ਤੁਸੀਂ ਐਕਸਪੈਕਟ ਕੀ ਕਰਦੇ ਆ, ਕਿੰਨੇ ਕੁ ਦਰਸ਼ਕ? ਕਿਉਂਕਿ ਪਿਛਲੀ ਵਾਰ ਦੇ ਹਿਸਾਬ ਨਾਲ ਅੰਦਾਜ਼ਾ ਹੋ ਜਾਂਦਾ ਬੰਦੇ ਨੂੰ।
ਜੀ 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 ਭਾਜੀ, ਇਸ ਵਾਰ ਅਸੀਂ ਸੰਡੇ ਨੂੰ 3000 ਬੰਦਾ ਐਕਸਪੈਕਟ ਕਰ ਰਹੇ ਹਾਂ ਉੱਥੇ, ਕਿਉਂਕਿ ਸੰਡੇ ਨੂੰ ਸਾਡੇ ਉੱਥੇ ਡਾਂਸ ਪਰਫਾਰਮੈਂਸਿਸ ਵੀ ਹੁੰਦੀਆਂ। ਅਸੀਂ ਸਾਡੇ ਕੋਲ 300 ਬੱਚਾ ਭੰਗੜਾ ਪਰਫਾਰਮ ਵੀ ਕਰ ਰਿਹਾ।
ਓਕੇ
ਸੋ ਅਸੀਂ ਇਕੱਲਾ hockey ਨਹੀਂ, ਅਸੀਂ ਕਲਚਰ ਵੀ ਨਾਲ ਚਲੋ ਮਿਕਸ ਕਰਕੇ ਅਸੀਂ ਚੱਲਦੇ ਹਾਂ। ਸੋ ਬੱਚੇ ਆਉਂਦੇ ਆ ਸਾਡੇ ਕੋਲ, ਬੱਚੇ ਉੱਥੇ ਭੰਗੜਾ ਪਰਫਾਰਮ ਕਰਦੇ ਆ, ਪਰ ਉਹ hockey ਦੇਖਦੇ ਆ, ਫਿਰ ਉਹ hockey ਸਿੱਖਣ ਵੀ ਲੱਗ ਪੈਂਦੇ ਆ।
ਜੀ, ਬਿਲਕੁਲ।
ਕੁਛ ਇਹੋ ਜਿਹੇ ਕੇਸਿਸ ਹੈਗੇ ਆ ਜਿਹੜੇ ਉੱਥੇ ਭੰਗੜਾ ਪਾਉਣ ਆਏ ਤੇ ਬਾਅਦ ਚ ਉਹ hockey ਦੀਆਂ ਕਲਾਸਾਂ ਵੀ ਲਾਉਣ ਲੱਗ ਪਏ। ਸੋ ਦੋਵੇਂ ਮਿਕਸ ਕਰਕੇ ਆਪਾਂ ਚੱਲ ਰਹੇ ਹਾਂ।
ਲੌਂਗ ਵੀਕਐਂਡ ਯਾਨੀ ਪੂਰਾ ਬਲਾਸਟ ਹੋਊਗਾ ਮੈਲਬਰਨ ਦੇ ਵਿੱਚ।
ਪੂਰਾ ਜੀ, ਪੂਰਾ ਪੂਰਾ ਜੀ।
ਹਾਂਜੀ, ਤੇ
ਫਰਾਈਡੇ ਨੂੰ ਸ਼ੁਰੂ ਕਰ ਦੇਣਾ ਜੀ 1 ਵਜੇ ਤੇ ਗ੍ਰੈਂਡ ਫਾਈਨਲ ਆਪਣੇ ਸੰਡੇ ਸ਼ਾਮ ਨੂੰ 6:30 ਵਜੇ।
ਜੀ ਜੀ
ਤੋਂ ਤਿੰਨੇ ਦਿਨ ਮਤਲਬ hockey ਚੱਲਣੀ ਉੱਥੇ ਜੀ।
ਜੀ।
ਜੀ
ਤੇ ਮਨਪ੍ਰੀਤ, ਲਾਸਟ ਦੇ ਵਿੱਚ ਜਿਹੜਾ ਹੈਗਾ ਕਿ ਤੁਸੀਂ ਜਿਹੜੇ ਵੀ sea7 Australia ਦੇਖ ਰਹੇ ਆ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਪਣੇ ਇਸ ਜਿਹੜਾ ਕਹਿੰਦੇ ਜਿਹੜਾ ਕਹਿ ਸਕਦੇ ਕਿ ਐਡਵੈਂਚਰ ਆ ਤੁਹਾਡਾ ਇਹ, ਜੇ ਆਪਾਂ ਕਹਿਣਾ ਵੀ ਇਹਦੇ ਥਰੂ ਜਿਹੜਾ ਹੈਗਾ
ਜੀ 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 ਬਿਲਕੁਲ। ਹਾਂਜੀ, ਦਰਸ਼ਕਾਂ ਨੂੰ ਭਾਜੀ ਇਹੀ ਇੱਕ ਮੈਸੇਜ ਦੇਣਾ ਚਾਹੂੰਗਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਪਾਓ। ਜ਼ਰੂਰੀ ਨਹੀਂ ਉਹ hockey ਆ, ਇੱਥੇ ਆਪਣੇ ਕੋਲ ਇੰਨੀਆਂ ਇੰਡੀਆ 'ਚ ਤਾਂ ਆਪਣੇ ਕੋਲ ਇੰਨਾ ਫੈਸਿਲਿਟੀਜ਼ ਨਹੀਂ ਹੁੰਦੀਆਂ ਹਨਾ, ਓਪਰਚੁਨਿਟੀਜ਼ ਨਹੀਂ ਹੁੰਦੀਆਂ। ਇੱਥੇ ਤੁਸੀਂ ਦੇਖੋ ਇੰਨੇ ਵਧੀਆ ਗਰਾਊਂਡਸ ਆ, ਫੈਸਿਲਿਟੀਜ਼ ਆ ਹਨਾ, ਕਲੱਬਸ ਹੈਗੇ ਆ।
ਗਰਾਊਂਡ
ਤੁਸੀਂ ਆਪਣੇ ਬੱਚਿਆਂ ਨੂੰ ਸਪੋਰਟਸ 'ਚ ਪਾਓ, ਉਹ ਹੈਲਦੀ ਰਹਿਣਗੇ, ਮੈਂਟਲੀ ਫਿਟ ਰਹਿਣਗੇ ਹਨਾ। ਸਪੋਰਟਸ ਦੇ ਵਿੱਚ ਪਾ ਕੇ ਕਾਫੀ ਫਾਇਦਾ ਹੁੰਦਾ। ਆਪਣੀ ਕਮਿਊਨਿਟੀ ਦਾ ਇਹ ਸਪੋਰਟਸ ਵੱਲ ਘੱਟ ਧਿਆਨ ਆ, ਪਰ ਆਸ ਕਰਦੇ ਆ ਆਉਣ ਵਾਲੇ ਟਾਈਮ ਦੇ ਵਿੱਚ ਇੱਧਰ ਨੂੰ ਧਿਆਨ ਦਿੱਤਾ ਜਾਊਗਾ। ਤੇ ਬਾਕੀ ਦਰਸ਼ਕਾਂ ਨੂੰ ਇਹੀ ਆਸ ਕਰਦੇ ਆ ਵੀ ਆਓ ਉੱਥੇ ਪਹੁੰਚੋ ਤੇ hockey ਦਾ ਆਨੰਦ ਮਾਣੋ ਜੀ, ਟੌਪ ਕਲਾਸ hockey ਦਾ।
ਜੀ ਬਿਲਕੁਲ ਜੀ।
ਜੀ
ਸੋ ਤੁਹਾਡਾ ਜਿੰਨਾ ਸਹਿਯੋਗ ਦਰਸ਼ਕਾਂ ਦਾ ਉੱਥੇ ਮਿਲੂਗਾ, ਓਨਾ ਹੀ hockey ਨੂੰ ਬੂਸਟ ਮਿਲੂਗਾ, ਓਨਾ ਹੀ ਜਿਹੜਾ ਮੈਲਬਰਨ ਹਾਕੀ ਕੱਪ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਹੋਊਗਾ। ਜੇ ਐਤਕੀਂ ਬੁਲਟ ਮੋਟਰਸਾਈਕਲ ਇਹ ਕੱਢ ਰਹੇ ਆ, ਹੋ ਸਕਦਾ ਅਗਲੀ ਵਾਰ ਕਾਰ ਨਿਕਲੇ, ਜੀਪ ਹੈ ਜੀਪ ਕੱਢ ਦੇਣਾ ਹੈ ਜੀ, ਬੁਲਟ ਤੋਂ ਜੀਪ ਤੱਕ ਦਾ ਸਫ਼ਰ ਹੋਵੇ।
ਬਿਲਕੁਲ ਹੋ ਸਕਦਾ ਜੀ, ਬਿਲਕੁਲ ਜੀ।
ਹੋਰ ਵੀ ਬਹੁਤ ਸਾਰੇ ਐਕਸਾਈਟਡ ਜਿਹੜੇ ਇਨਾਮ ਨੇ ਉਹ ਦਰਸ਼ਕਾਂ ਲਈ ਕੱਢੇ ਜਾਣੇ ਹੈਗੇ ਆ। ਤਾਂ ਤੁਸੀਂ ਜ਼ਰੂਰ ਆਹ ਲੌਂਗ ਵੀਕਐਂਡ ਨੂੰ ਇੱਕ ਖੂਬਸੂਰਤ ਜਿਹੜਾ ਈਵੈਂਟ ਦੇ ਨਾਲ ਜੋੜ ਕੇ ਜਿਹੜਾ ਹੈਗਾ ਕਿ ਆਪਣੇ ਬੱਚੇ ਜਿਹੜੇ ਨਾਲ ਲੈ ਕੇ ਆ ਕੇ ਹੋਰ ਵੀ ਇਹਨੂੰ ਪ੍ਰਸੰਗਕ ਬਣਾਓ। ਸੋ ਇਹੀ ਅਸੀਂ ਉਮੀਦ ਕਰਦੇ ਹਾਂ। ਤੁਸੀਂ Sea7 Australia ਨਾਲ ਜੁੜੇ ਰਹੋ। ਅਸੀਂ ਸਾਰੇ ਜਿਹੜੇ hockey ਕੱਪ ਦੀਆਂ ਝਲਕੀਆਂ ਜਾਂ ਤਸਵੀਰਾਂ ਦੇ ਰਾਹੀਂ ਤੁਹਾਡੇ ਨਾਲ ਜਿਹੜੀ ਸਾਂਝ ਬਣਾਉਂਦੇ ਰਵਾਂਗੇ ਤੇ ਬਾਕੀ ਜਿਹੜੀ ਈਵੈਂਟ ਬਾਰੇ ਜਾਣਕਾਰੀ, ਇਹਨਾਂ ਦਾ ਕੰਟੈਕਟ ਨੰਬਰ ਆ, ਉਹ ਪੋਸਟਰ ਦੇ ਵਿੱਚ ਤੁਸੀਂ ਦੇਖ ਹੀ ਲਵੋਗੇ। ਇਹਨਾਂ ਸ਼ਬਦਾਂ ਨਾਲ ਕੈਮਰੇ ਦੇ ਪਿੱਛੇ ਅਵਤਾਰ ਸਿੰਘ ਟਹਿਣਾ ਨਾਲ ਮੈਨੂੰ ਤਰਨਦੀਪ ਬਿਲਾਸਪੁਰ ਨੂੰ ਦਿਓ ਇਜਾਜ਼ਤ। ਮਨਪ੍ਰੀਤ, ਤੁਹਾਡੇ ਸਮੇਂ ਲਈ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।